ਤਈ ਅੱਜ ਦੀ ਜੋ ਪ੍ਰੈਸ ਕਾਨਫਰੰਸ ਕਿਸ ਸਮਸਥਾ ਰੱਖੀ ਹੈ ਅੱਜ ਜਿਹੜੇ ਅਸੀਂ ਪੱਤਰਕਾਰ ਵਾਰਤਾ ਕੀਤੀ ਹੈ ਉਹ Shiv Sena Hindustan ਦੀ ਖੰਨਾ ਵਿਖੇ ਮੀਟਿੰਗ ਹੋਈ ਹੈ ਸਾਰੇ ਜਿਹੜੇ ਖੰਨਾ ਨਾਲ ਸੰਬੰਧਿਤ Shiv Sena Hindustan ਦੇ ਪਦ ਅਧਿਕਾਰੀ ਸੀਗੇ ਉਹਦੇ ਚ ਲਲਿਤ ਜੀ ਐਸੜੇ ਪਾਰਟੀ ਦੇ ਪੰਜਾਬ ਦੇ ਜਨਰਲ ਸੈਕਟਰੀ ਹੈ ਸਾਡੇ ਰਾਸ਼ਟਰੀ ਸਲਾਹਕਾਰ ਕਮਲ ਜੀ ਹੈ ਔਰ ਰਾਮਚੰਦਰ ਜੀ ਹਿੰਦੁਸਤਾਨ ਮਜ਼ਦੂਰ ਸਨਾਂ ਦੇ ਪੰਜਾਬ ਪ੍ਰਧਾਨ ਹੈ ਮੁਕੇਸ਼ ਜੀ ਜਿਹੜੇ ਬਿਹਾਰ ਦੇ ਜਮੁਈ ਖੇਤਰ ਦੇ ਪ੍ਰਧਾਨ ਹੈ ਔਰ ਇੱਥੇ ਦੇ ਵੀ ਮਜ਼ਦੂਰ ਸੈਨਾ ਨਾਲ ਆ ਆਪਣਾ ਨਾਮ ਬਤਾਓ ਬੰਗਾਰਾਮ ਜੀ ਔਰ ਨਥੂਰਾਮ ਜੀ ਔਰ ਦੂਸਰਾ ਦੇਖੀ ਜੀ ਔਰ ਆਪਣਾ ਆਪਣਾ ਨਾਮ ਬੋਲੋ ਇਹ ਜਿਹੜੀ ਮੀਟਿੰਗ ਹੈ ਜੀ ਪਿਛਲੇ ਦਿਨੀ ਅਸੀਂ ਦੇਖਿਆ ਪੰਜਾਬ ਚ ਕਾਨੂੰਨ ਵਿਵਸਥਾ ਲਗਾਤਾਰ ਵਿਗੜ ਰਹੀ ਹੈ ਇਹਦੇ ਨਾਲ-ਨਾਲ ਅਸੀਂ ਇਹ ਦੇਖ ਰਹੇ ਹਾਂ ਕਿ ਪੰਜਾਬ ਚ ਪਿਛਲੇ ਸਮੇਂ ਤੋਂ Hindu ਸਮਾਧੀਆਂ ਕਾਫੀ ਮੰਗਾ ਜਿਹੜੀਆਂ ਲਟਕ ਰਹੀਆਂ ਸਰਕਾਰ ਧਿਆਨ ਨਹੀਂ ਦੇ ਰਹੀ ਜਿਵੇਂ ਕਿ 35000 ਅਤਵਾਦ ਪੀੜਤ ਹਿੰਦੂਆਂ ਨੂੰ ਇਨਸਾਫ ਦੇਣ ਦੀ ਗੱਲ ਹੈ 781 ਕਰੋੜ ਰੁਪਏ ਜਿਹੜੇ ਪਾਸ ਹੋਏ ਕਿਸੇ ਵੀ ਸਰਕਾਰ ਨੇ ਦਿੱਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਇਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਪਰ ਅਜੇ ਤੱਕ ਕੋਈ ਅਜੇ ਤੱਕ ਕਾਰਵਾਈ ਨਹੀਂ ਕੀਤੀ Hindu ਸਮਾਜ ਨਾਲ ਸੰਬੰਧਿਤ ਜਿੰਨੇ ਵੀ ਮਸਲੇ ਪੰਜਾਬ ਸਰਕਾਰ ਦੇ ਸਾਹਮਣੇ ਆਏ ਉਹ ਹਮੇਸ਼ਾ ਹੀ ਜਿਹੜਾ ਅੱਖੋ ਪਰੋਖੇ ਕਰਦੇ ਰਹੇ ਇਹਨਾਂ ਸਾਰੀਆਂ ਜਨਾਂ ਨੂੰ ਲੈ ਕੇ ਸ਼੍ਰੀ ਸਨਾ ਹਿੰਦੁਸਤਾਨ ਦਸੰਬਰ 2025 ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਹੈ ਵੀ Hindu ਸਮਾਜ ਦੀਆਂ ਮੰਗਾਂ ਨੂੰ ਜ਼ੋਰ ਸ਼ੋਰ ਨਾਲ ਚੱਕਣ ਦੇ ਲਈ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਤਰੀਕਾਂ ਨੂੰ ਤਿਰਸ਼ੂਲ ਮਾਰਚ ਕੱਢਣ ਜਾ ਰਹੇ ਹਾਂ ਔਰ ਜੇ ਸਰਕਾਰ ਨੇ ਦਸੰਬਰ ਦੇ ਅਖੀਰ ਤੱਕ ਇਹ Hindu ਸਮਾਜ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਅੱਤਵਾਦ ਵੱਖਵਾਦ ਦੀ ਜਿਹੜੀਆਂ ਨੀਤੀਆਂ ਹਨ ਉਹਨਾਂ ਨੂੰ ਸਖਤੀ ਨਾਲ ਨਹੀਂ ਕੁਚਲਿਆ ਤਾਂ ਅਸੀਂ ਇੱਕ ਮੁਹਾਲੀ ਵਿਖੇ ਮੌਲਿਦ ਹੋ ਲੈ ਕੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਦੇ ਨਿਵਾਸ ਸਥਾਨ ਚੰਡੀਗੜ੍ਹ ਤੱਕ ਇੱਕ ਤਰਸੂਲ ਮਾਰਚ ਕੱਢਾਂਗੇ ਜਿਹਦੇ ਵਿੱਚ ਦੇਸ਼ ਭਰ ਦੇ ਸਾਧੂ ਸੰਤ ਸਮਾਜ ਜੁੜੇ ਉਹ ਵੀ ਹਿੱਸਾ ਲੈਣਗੇ ਔਰ ਜਿਹੜਾ ਵਖਵਖ ਜ਼ਿਲ੍ਹਾ ਹੈ ਇਹਦੇ ਚ ਵੀ ਵਖਵਖ ਜ਼ਿਲ੍ਹਿਆਂ ਚ ਵੀ ਤਰਸੂਲ ਮਾਰਚ ਕੱਢਿਆ ਜਾਏਗਾ ਜਿਹਦੀ ਅਗਵਾਈ ਮੈਂ ਔਰ ਮੇਰੀ ਪਾਰਟੀ ਦੇ ਜੁੜੇ ਸੀਨੀਅਰ ਲੀਡਰਸ ਆਨ ਵਖਵਖ ਤਰੀਕਾ ਨੂੰ ਕਰਨਗੇ ਉਹਦਾ ਜਿਹੜਾ ਵਿਸਤਾਰ ਪੂਰਵਕ ਜਿਹੜੀ ਕਾਰਜਕ੍ਰਮ ਦੀ ਜਾਣਕਾਰੀ ਹੈ ਉਹ ਅਸੀਂ ਜਲੰਧਰ ਵਿਖੇ 3 ਤਰੀਕ ਨੂੰ ਪੰਜਾਬ ਪਧਰ ਦੀ ਮੀਟਿੰਗ ਹੋ ਰਹੀ ਹੈ ਉਹ ਜੇ ਪੂਰਾ ਰਣਨੀਤੀ ਦਾ ਐਲਾਨ ਕੀਤਾ ਜਾਏਗਾ ਪਿਛਲੇ ਸਮੇਂ ਚ ਜਿੰਨੇ ਵੀ ਪੁਲਿਸ ਮੁਕਾਬਲੇ ਹੋਏ ਅਤਵਾਦੀਆਂ ਨਾਲ ਵੱਖਵਾਦੀਆਂ ਨਾਲ ਜਾਂ ਗੈਂਗਸਟਰਾਂ ਨਾਲ ਅਸੀਂ ਦੇਖਿਆ ਸੀ ਕਿ ਉਹਨਾਂ ਦੇ ਪੈਰਾਂ ਦੇ ਵਿੱਚ ਗੋਲੀ ਲੱਗ ਰਹੀ ਸੀ ਮੈਂ ਜਦੋਂ ਜੁਲੰਦਰ ਪੱਤਰਕਾਰ ਨਾਲ ਗੱਲਬਾਤ ਕੀਤੀ ਵੀ ਅਸੀਂ ਕਿਹਾ ਵੀ ਇਹ ਜਿਹੜਾ ਗੈਂਗਸਟਰਵਾਦ ਵਧ ਰਿਹਾ ਜਿਹੜੇ ਹੱਤਵਰਤੀ ਵਖਵਾਦੀ ਕੰਮ ਕਰ ਰਹੇ ਇਹਨਾਂ ਦੇ ਮਨ ਚ ਪੁਲਿਸ ਦਾ ਜਿਹੜਾ ਡਰ ਸੀ ਉਹ ਕਿਤੇ ਨਾ ਕਿਤੇ ਸਮਾਪਤ ਹੋ ਰਿਹਾ ਇਹਨਾਂ ਨੂੰ ਜਿਹੜਾ ਹੈ ਇਹ ਗੋਲੀ ਦਾ ਜਵਾਬ ਗੋਲੀ ਨਾਲ ਮਿਲਣਾ ਚਾਹੀਦਾ ਹੈ ਪੈਰਾਂ ਤੇ ਗੋਲੀ ਮਾਰਨ ਦਾ ਰਿਵਾਜ ਬੰਦ ਹੋਵੇ ਅੱਜ ਉਸੇ ਦੇਖਿਆ ਆ ਵੀ ਇੱਕ ਜਿਹੜੇ ਸੰਘ ਦੇ ਵਰਕਰਾਂ ਨੂੰ ਵਰਕਰ ਨੂੰ ਮਾਰਿਆ ਗਿਆ ਸੀ ਉਹਦਾ ਜਿਹੜੇ ਕਾਤਲ ਸੀਗੇ ਉਹਨੂੰ ਕੱਲ ਜਿਹੜਾ ਬਰਾਂਦਗੀ ਲੈ ਲਜਾ ਰਹੇ ਸੀ ਤਾਂ ਜਿਹੜਾ ਐਕਸਚੇਂਜ ਫਾਇਰ ਹੋਇਆ ਪੁਲਿਸ ਨਾਲ ਔਰ ਉਹਨਾਂ ਦੇ ਸਾਥੀਆਂ ਨਾਲ ਤਾਂ ਉਹਦੇ ਵਿੱਚ ਉਹਨੂੰ ਗੋਲੀ ਲੱਗੇ ਔਰ ਉਹ ਮਰ ਗਿਆ ਅਸੀਂ ਇਸ ਗੱਲ ਦਾ ਵੀ ਸਵਾਗਤ ਕਰਦੇ ਆ ਵੀ ਅਪਰਾਧੀ ਨੂੰ ਇਹ ਡਰ ਹੋਣਾ ਚਾਹੀਦਾ ਵੀ ਜੇ ਉਹ ਆਪਣੀ ਗੋਲੀ ਨਾਲ ਕਿਸੇ નિર્ਦੋਸ਼ ਪੰਜਾਬੀ ਦਾ ਜਾਂ ਹਿੰਦੁਸਤਾਨੀ ਦਾ ਕਤਲ ਕਰੇਗਾ ਤਾਂ ਉਹਦੇ ਖਿਲਾਫ ਵੀ ਕਾਨੂੰਨ ਦੀ ਗੋਲੀ ਉਹਦਾ ਮੌਤ ਦਾ ਕਾਰਨ ਬਣੇਗੀ ਪੰਜਾਬ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ ਉਹ ਸਵਾਗਤਯੋਗ ਹੈ ਤੇ ਪੰਜਾਬ ਪੁਲਿਸ ਨੂੰ ਜਾਗਣਾ ਚਾਹੀਦਾ ਹੈ ਅਪਰਾਧ ਦੀ ਜਿਹੜੀ ਵਿਰਤੀ ਪੰਜਾਬ 'ਚ ਵੱਧ ਰਹੀ ਹੈ ਕੋਈ ਸਨੇਚਿੰਗ ਹੋ ਰਹੀ ਹੈ ਲੁੱਟਮਾਰ ਹੋ ਰਹੀ ਹੈ ਇੱਥੋਂ ਤੱਕ ਕਿ ਫਗਵਾੜੇ ਵਿਖੇ ਆਮ ਆਦਮੀ ਪਾਰਟੀ ਦੇ ਨੇਤਾ ਦੇ ਘਰ ਦੇ ਉੱਤੇ ਆ ਕੇ ਗੈਂਗਸਟਰ 23-22 ਰਾਉਂਡ ਫਾਇਰ ਕਰਦੇ ਆ ਔਰ ਉਹਦੇ باوجود ਜਿਹੜੀ ਹੈ ਕੋਈ ਕਾਰਵਾਈ ਨਹੀਂ ਹੋ ਪਾਰੀ ਇਸੇ ਤਰ੍ਹਾਂ ਗੁਰਦਾਸਪੁਰ ਥਾਣੇ ਦੇ ਬਾਅਦ ਵਿਸਪੋਰਟ ਹੋ ਰਿਹਾ ਪੁਲਿਸ ਕਹਿ ਰਹੀ ਹੈ ਕਿ ਇਹ ਟਰੱਕ ਦੇ ਟਾਇਰ ਦਾ ਵਿਸਪੋਰਟ ਹੈ ਔਰ ਟੈਰਿਸ ਆਰਗੇਨਾਈਜੇਸ਼ਨ ਪ੍ਰੈਸ ਨੋਟ ਦੇ ਰਹੀ ਹੈ ਮੇਲ ਭੇਜ ਰਹੀ ਹੈ ਕਿ ਹੈੱਡ ਗ੍ਰੇਨੇਡ ਦਾ ਵਿਸਪੋਰਟ ਹੈ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਰੋਕਥਾਮ ਲਗਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨ ਵਿਵਸਥਾ ਸੁਧਾਰੀ ਜਾਣੀ ਚਾਹੀਦੀ ਹੈ ਪੰਜਾਬ ਦੇ ਹਿੰਦੂਆਂ ਦੀ ਗੱਲ ਨੂੰ ਵੀ ਵਿਸਤਾਰਪੂਰਵਕ ਸਰਕਾਰ ਨੂੰ ਸੁਣਨਾ ਔਰ ਸਮਝਣਾ ਚਾਹੀਦਾ ਧਿਆਨ ਦੇਣਾ ਚਾਹੀਦਾ ਇਹਨਾਂ ਗੱਲਾਂ ਨੂੰ ਧਿਆਨ ਦਵਣ ਦੇ ਲਈ शिवसेना ਅੰਦੋਸਤਾਂ ਨੇ ਦਸੰਬਰ ਦੇ ਪੂਰੇ ਮਹੀਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਮੂਹ ਹਿੰਦੂ ਸਮਾਜ ਨੂੰ ਭਰੋਸੇ 'ਚ ਲੈ ਕੇ ਤਰਸੂਲ ਮਾਰਚ ਕਰਨ ਦਾ ਫੈਸਲਾ ਕੀਤਾ ਜਿਹੜੇ ਵੱਖ-ਵੱਖ ਡੀਸੀ ਹੈੱਡਕ quartਨਾਂ ਤੇ ਜਾ ਕੇ ਉੱਥੇ ਗਿਆਪਨ ਦਿੱਤੇ ਜਾਣਗੇ ਮੁੱਖ ਮੰਤਰੀ ਦੇ ਨਾਂ 'ਤੇ ਨਾਲ-ਨਾਲ ਅਸੀਂ ਮੁੱਖ ਜਿਹੜੇ ਕੇਂਦਰ ਸਰਕਾਰ ਹੈ ਉਹਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਵੀ ਆਪਣੇ ਪੂਰੇ ਕਾਰਜਕਾਲ ਦੇ ਅੰਦਰ ਜਿਹੜਾ ਪੰਜਾਬ ਦਾ 35000 ਅਤਵਾਦ ਪੀੜਿਤ ਹਿੰਦੂ ਹੈ ਜਾਂ ਦੂਸਰੇ ਸਮਾਜ ਨਾਲ ਸੰਬੰਧਿਤ ਲੋਕ ਹੈ ਉਹਨਾਂ ਨੂੰ ਵੀ 781 ਕਰੋੜ ਰੁਪਏ ਦੀ ਰਕਮ ਨਹੀਂ ਦਿੱਤੀ ਹੈ ਉਹ ਵੀ ਆਪਣੇ ਫਰਜ਼ ਤੋਂ ਉਹਨਾਂ ਨੇ ਕੇਂਦਰ ਸਰਕਾਰ ਨੇ ਕੋਤਾਹੀ ਵਰਤੀ ਹੈ ਕਿਉਂਕਿ ਦੂਜੇ ਪਾਸੇ ਕੇਂਦਰ ਸਰਕਾਰ ਕਸ਼ਮੀਰ ਦੇ ਵੱਖਵਾਦੀ ਜਿਹੜੇ ਟੈਰਰਿਸਟ ਹੈ ਪਾਕਿਸਤਾਨ ਦੇ ਸਾਰੇ ਤੇ ਜਿਨ੍ਹਾਂ ਨੇ ਦੇਸ਼ ਨੂੰ ਤੋੜਨ ਦਾ ਕੰਮ ਕੀਤਾ ਉਹਨਾਂ ਨੂੰ ਰਾਸ਼ਟਰੀ ਮੁਖਤਾਰਾਚ ਲੈਣ ਦੇ ਲਈ कोरोना 80 ਰੁਪਏ ਦੇ ਪੈਕੇਜ ਦਿੱਤੇ ਆ ਲੇਕਿਨ ਜਿਹੜਾ ਪੰਜਾਬ ਦਾ Hindu ਸੀਗਾ ਜਿਨੇ ਵਖਵਧੀ ਖਾਲਸਾ ਨੀਅਤਵਾਦ ਦੇ ਖਿਲਾਫ ਲੜਾਈ ਲੜੀ ਆਪਣੇ ਪਰਿਵਾਰ ਦੇ ਜੀਤ ਸ਼ਹੀਦ ਕਰਾ ਲਏ ਆਪਣੇ ਆਪ ਨੂੰ ਕੁਰਬਾਨੀਆਂ ਦਿੱਤਿਆ ਉਹਨਾਂ ਦੀ ਸਾੜ ਪਾਜਪਾ ਦੀ ਕੇਂਦਰ ਸਰਕਾਰ ਨੇ ਵੀ ਨਹੀਂ ਲਈ ਹੈ ਇਸ ਕਰਕੇ शिवसेना ਹਿੰਦੁਸਤਾਨ ਜਿੱਤੇ ਸੂਬੇ ਦੀ ਸਰਕਾਰ ਦੇ ਖਿਲਾਫ ਅੰਦੋਲਨ ਕਰੇਗੀ ਉਥੇ ਕੇਂਦਰ ਸਰਕਾਰ ਦੇ ਖਿਲਾਫ ਵੀ ਆਪਣੇ ਅੰਦੋਲਨ ਦੇ ਧਾਰ ਨੂੰ ਤੇਜ਼ ਕਰੇਗੀ ਉਹਦੇ ਕਿਹੜੀ ਕਿਹੜੀ ਮੰਗਾਂ ਨੂੰ ਲੈ ਕੇ ਜਿਹੜਾ ਹੈ ਇਸ ਵੇਲੇ ਦੇਖੋ ਸਭ ਤੋਂ ਪਹਿਲੀ ਜਿਹੜੀ ਮੰਗ ਹੈ ਉਹ ਇਹ ਹੈ ਕਿ ਜਿਹੜਾ ਪੰਜਾਬ ਦੇ 35000 ਹੱਤਵਾਲ ਪੀੜਤ ਹੈ ਜਿਨ੍ਹਾਂ ਲਈ ਅਸੀਂ ਧਰਮਜੋਤ ਮੋਰਚਾ ਲਾਇਆ ਸੀ 781 ਕਰੋੜ ਰੁਪਏ ਮਨਜ਼ੂਰ ਕੀਤੇ ਗਏ ਸੀ ਉਹਦੇ 'ਚ ਇੱਕ ਫੁੱਟੀ ਕੋਣੀ ਵੀ ਨਹੀਂ ਦਿੱਤੀ ਗਈ ਦੂਸਰੀ ਗੱਲ ਅਸੀਂ ਜਿਹੜੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਕਿ ਇੱਕ 올 ਇੰਡੀਆ ਹਿੰਦੂ ਮੰਦਿਰ ਐਕਟ ਦਾ ਨਿਰਮਾਣ ਹੋਣਾ ਚਾਹੀਦਾ ਉਹ ਐਕਟ ਦਾ ਨਿਰਮਾਣ ਪੰਜਾਬ ਦੀ ਸਰਕਾਰ ਨੇ ਚੋਣਾਂ ਦੇ ਦੌਰਾਨ ਵਿਸ਼ਵਾਦਵਾਇਆ ਸੀ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਉਹ ਪੰਜਾਬ ਸਰਕਾਰ ਵੀ ਉਹਦੇ ਉੱਤੇ ਅਮਲ ਕਰ ਸਕਦੇ ਆ ਔਰ ਕੇਂਦਰ ਸਰਕਾਰ ਵੀ ਕਰ ਸਕਦੇ ਆ ਦੋਨੋਂ ਸਰਕਾਰਾਂ ਦੇ ਉੱਤੇ ਸਿਪਸਨਾ ਹਿੰਦੁਸਤਾਨ ਦਾ ਦਬਾਅ ਰਹੇਗਾ ਅੰਦੋਲਨ ਦਾ ਰੁਖ ਦੋਨੋਂ ਸਰਕਾਰਾਂ ਦੇ ਬਰਾਬਰ ਬਰਾਬਰ ਰੱਖਿਆ ਜਾਏਗਾ ਔਰ ਇਸੇ ਤਰ੍ਹਾਂ ਜੈਸੀ ਦੇਖੇ ਯੂਨੀਵਰਸਿਟੀਆਂ ਜਿਹੜੀਆਂ ਪੰਜਾਬ ਦੀ ਯੂਨੀਵਰਸਿਟੀ ਹੋਵੇ ਜਾਂ ਪੰਜਾਬੀ ਯੂਨੀਵਰਸਿਟੀ ਹੋਵੇ ਜਾਂ ਦੂਜੀਆਂ ਯੂਨੀਵਰਸਿਟੀਆਂ ਹੋਣ ਉਹ ਜਿਹੜੀ ਸੰਸਕ੍ਰਿਤ ਭਾਸ਼ਾ ਦੇ ਟੀਚਰ ਹੈ ਹਿੰਦੀ ਭਾਸ਼ੀ ਟੀਚਰ ਹੈ ਜੇ ਉਹ ਰਿਟਾਇਰ ਹੋ ਜਾ ਰਹੇ ਤੋਂ ਉਹਨਾਂ ਦੇ ਆ ਭਰਤੀਆਂ ਨਹੀਂ ਖੋਲੀਆਂ ਜਾ ਰਹੀਆਂ ਇਹ ਸਾਰੀਆਂ ਕੁਝ ਹੋਰ ਮੰਗਾਂ ਵੀ ਹੈਗੀਆਂ ਜਿਹੜੀ ਹਿੰਦੂ ਸਮਾਜ ਕਾਫੀ ਟਾਈਮ ਤੋਂ ਚੁੱਕ ਰਿਹਾ ਹੈ ਜਿਵੇਂ ਆਪਾਂ ਦੇਖਦੇ ਆਂ ਵੀ ਗਊ ਭਗਤ ਗਊਆਂ ਦੇ ਟਰੱਕ ਪਕੜਦੇ ਆ ਉਹਨਾਂ ਤੇ ਐਫ ਆਈ ਆਰ ਹੋ ਜਾਂਦੀ ਹੈ ਪਰ ਕਾਰਵਾਈ ਨਹੀਂ ਹੁੰਦੀ ਸਰਕਾਰ ਉਸ ਮਾਮਲੇ ਦੇ ਵਿੱਚ ਵੀ ਕੇਵਲ ਔਰ ਕੇਵਲ ਮੂਕ ਦਰਸ਼ਕ ਬਣੀ ਹੈ ਅਸੀਂ ਕੇਂਦਰ ਸਰਕਾਰ ਤੋਂ ਵੀ ਚਾਹਨੇ ਆਂ ਔਰ ਪੰਜਾਬ ਸਰਕਾਰ ਤੋਂ ਵੀ ਚਾਹਨੇ ਆਂ ਕਿ ਗਊ ਹੱਤਿਆ ਦੇ ਉੱਤੇ ਪੂਰਨ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ ਜਿੱਤੇ ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਪੋਤੇ ਕੇਂਦਰ ਸਰਕਾਰ ਜਿਹੜੀ ਹਿੰਦੂਤਵਦੀ ਸਰਕਾਰ ਹੈ ਉਹਨਾਂ ਨੂੰ ਵੀ ਗਊ ਹੱਤਿਆ ਦੇ ਉੱਤੇ ਪਾਬੰਦੀ ਲਗਾਉਣ ਲਈ ਕੋਈ ਸਟੈਪ ਨਹੀਂ ਲਏ ਉਹਦੇ ਉੱਤੇ ਵੀ ਸ਼ਿਵ ਸੰਨ ਹਿੰਦੁਸਤਾਨ ਅੰਦੋਲਨ ਕਰੇਗੀ ਸਾਡਾ ਜਿਹੜਾ ਅੰਦੋਲਨ ਹੈ ਉਹ ਪੰਜਾਬ ਸਰਕਾਰ ਦੇ ਉੱਤੇ ਵੀ ਹੈ ਔਰ ਕੇਂਦਰ ਸਰਕਾਰ ਤੇ ਵੀ ਹੈ ਗੁਰਤਾ ਜੀ ਕਿ ਲਈ ਪੰਜਾਬ ਸਰਕਾਰ ਦੇ ਜਿਹੜੇ ਗੁਰਦੁਆਰਾ ਸਾਹਿਬ ਸੀਗੇ ਜਿੱਥੇ ਤੇ ਸੀਗੇ ਉੱਥੇ ਠੇਕੇ ਬੰਦ ਕਰਾ ਦੇ ਜਿਹੜੇ ਨੇ ਮੰਦਿਰਾਂ ਮੋੜੇ ਵੀ ਠੇਕੇ ਬੰਦ ਹੋਣੇ ਚਾਹੀਦੇ ਨੇ ਦੇਖੋ ਜਿਹੜਾ ਇਹ ਐਲਾਨ ਕੀਤਾ ਗਿਆ ਵੀ ਤਿੰਨ ਜਿਹੜੇ ਸ਼ਹਿਰ ਹੈ ਪਵਿੱਤਰ ਕਰਾ ਦੇਣੇ ਚਾਹੀਦੇ ਆ ਉਹ ਉਹ ਜਿਹੜੀ ਗੱਲ ਅਸੀਂ ਕਹਿ ਰਹੇ ਵੇ Hindu ਸਮਾਜ ਦੀਆਂ ਭਾਵਨਾਵਾਂ ਨੂੰ ਵੀ ਧਿਆਨ ਚ ਰੱਖਿਆ ਜਾਣਾ ਚਾਹੀਦਾ ਜਿੱਥੇ-ਜਿੱਥੇ ਮੰਦਰ ਹੈਗੇ ਪੀਰਤਸਥਾਨ ਹੈਗੇ ਉੱਥੇ ਵੀ ਇਹ ਪਾਲਿਸੀ ਇਕਵਲ ਲਾਗੂ ਕਰਨੀ ਚਾਹੀਦੀ ਹੈ ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਇੱਕ ਫਿਰਕੇ ਦੀ ਗੱਲ ਕਰੋ ਦੂਜੇ ਫਿਰਕੇ ਦੀਆਂ ਧਾਰਮਿਕ ਭਾਵਨਾਵਾਂ ਤੇ ਧਿਆਨ ਨਾ ਦਿਓ ਤੇ ਇਸ ਕਰਕੇ ਅਸੀਂ ਇਹ ਗੱਲ ਕਹੀ ਹੈ ਵੀ ਜਿਹੜੀ ਹਿੰਦੂਆਂ ਦੇ ਨਾਲ ਸੋਤੇਲਾ ਵਿਵਹਾਰ ਹੋ ਰਿਹਾ ਪੰਜਾਬ ਦੇ ਵਿੱਚ ਉਹਦੇ ਖਿਲਾਫ ਹੀ ਇਹ ਅੰਦolan ਦਸੰਬਰ ਦੇ ਮਹੀਨੇ ਚ ਤ੍ਰਿਸ਼ੂਲ ਮਾਰਕ ਕੱਢਿਆ ਜਾਏਗਾ ਔਰ ਜਿਹੜੀ ਜਲੰਧਰ ਚ ਤਿੰਨ ਤਰੀਕ ਨੂੰ ਮੀਟਿੰਗ ਹੋ ਰਹੀ ਹੈ ਉਹਦੇ ਉੱਤੇ ਪੂਰਾ ਵਿਸਤਾਰ ਪੂਰਵਕ ਚਰਚਾ ਕਰਕੇ ਮੰਗ ਪੱਤਰ ਇੱਕ ਜਿਹੜਾ ਹੈ ਸਰਵਜਨਿਕ ਤੌਰ ਤੇ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਹਿੰਦੂ ਸਮਾਜ ਦੀ ਘੋਸ਼ਣਾ ਕੀਤੀ ਜਾਏਗੀ ਤੁਸੀਂ ਜਿਹੜੇ ਹੁਣ ਤੱਕ ਸਲਾਟਰ ਆਪਣੇ ਏਰੀਆ ਚ ਰਹੇ ਗਏ ਆ ਤੁਸੀਂ ਕਦੇ ਉਹਨਾਂ ਦਾ ਕੋਈ ਵਿਰੋਧ ਕੀਤਾ ਜੀ ਤੁਸੀਂ ਜਿਹੜਾ ਸਲਾਟਰ ਹਾਊਸ ਦੀ ਗੱਲ ਕਰ ਰਹੇ ਹੋ ਹਾਂ ਬੁੱਚੜ ਖਾਨ ਨੇ ਗੱਲਾਂ ਅਸੀਂ ਜਿਹੜੀ ਕੀਤੀ ਐ ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਹਾਂ ਵੀ ਕੇਂਦਰ 'ਚ ਜਿਹੜੀ ਭਾਜਪਾ ਦੀ ਸਰਕਾਰ ਹੈ ਇਹਨਾਂ ਦਾ ਪਹਿਲਾ ਹੀ ਨੈਤਿਕ ਫਰਜ ਹੈ ਕਿ ਇਸ ਗੋਵਧੇ ਦੇ ਖਿਲਾਫ ਕਾਰਵਾਈ ਕਰਨ ਜੇ ਕਾਂਗਰਸ ਦੀ ਸਰਕਾਰ ਹੁੰਦੀ ਐ ਤਾਂ ਆਪਾਂ ਕਹਿੰਦੇ ਆ ਵੀ ਇਹ ਤਰਸਤੀ ਕਰਨ ਦੀ ਨੀਤੀ 'ਤੇ ਚੱਲ ਰਹੇ ਤੇ ਭਾਜਪਾ ਦੀ ਕੇਂਦਰ ਸਰਕਾਰ ਨੂੰ ਇਸ ਮਾਮਲੇ 'ਚ ਇੱਕ ਸਪਸ਼ਟ ਨੀਤੀ ਲੈਣੀ ਚਾਹੀਦੀ ਐ ਔਰ ਗੋਵਧੇ ਬਾਰੇ ਇੱਕ ਸਾਰਵਜਨਿਕ ਰਾਸ਼ਟਰੀ ਵਿਆਪਿਕ ਨੋਨ ਬਣਨਾ ਚਾਹੀਦਾ ਐ